ਬਾਪੂ ਜੀ, ਦੇਖੀ ਹੈਗਾ ਅੰਦਰ ਕੋਈ? ਹੈਂ? ਹੈਗਾ ਕੋਈ? ਬਾਪੂ ਜੀ।
ਬਾਹਰ ਆਓ।
ਆਇਓ ਬਾਹਰ ਮਾੜਾ ਜਿਹਾ। ਵਾਹਿਗੁਰੂ, ਵਾਹਿਗੁਰੂ। ਬਾਪੂ ਜੀ, ਏਦਾਂ ਬੈਠੇ, ਝੁੱਗੀ 'ਚ ਬੈਠੇ ਜੀ?
ਬਾਹਰ ਆ ਜਾਓ ਮਾੜਾ ਜਿਹਾ।
ਆਇਓ ਬਾਹਰ, ਆਇਓ ਮਾੜਾ ਜਿਹਾ।
ਬਾਹਰ ਆ ਜਾਓ।
ਕਿੱਦਾਂ ਬੈਠੇ ਝੁੱਗੀ 'ਚ ਏਦਾਂ?
ਏਦਾਂ ਬਹੀਦਾ ਇੱਥੇ।
ਹੈਂ?
ਰਹੀਦਾ ਇੱਥੇ ਮੈਂ।
ਇੱਥੇ ਰਹਿੰਦੇ ਜੀ?
ਹਾਂ।
ਕਿਹੜਾ ਆਪਣਾ ਪਿੰਡ ਕਿਹੜਾ ਵਾ?
ਤਲਵੰਡੀ ਡੋਗਰਾ।
ਤਲਵੰਡੀ ਡੋਗਰਾ। ਆਇਓ ਬਾਹਰ, ਆਇਓ ਮਾੜਾ ਜਿਹਾ।
ਬਾਹਰ ਕੀ ਕਰਨਾ?
ਆਇਓ ਸਹੀ ਬਾਪੂ, ਤੇਰੇ ਪੋਤੀਆਂ ਹੀ ਆ। ਵੇਖੋ ਵੀਰ, ਕਿੱਦਾਂ ਝੁੱਗੀ ਦੇ ਵਿੱਚ ਰਹਿ ਰਿਹਾ ਵਾ, ਪਾਟੀ ਪਈ ਆ, ਪੱਲੀਆਂ ਸਾਰੀਆਂ ਪਾਟੀਆਂ ਪਈਆਂ ਤੇ ਬਾਪੂ ਦੀਆਂ ਮੈਨੂੰ ਲੱਗਦਾ ਜੜਾਵਾਂ ਬਣੀਆਂ ਪਈਆਂ ਵਾ। ਆਇਓ ਬਜ਼ੁਰਗੋ, ਆਇਓ ਬਾਹਰ ਮਾੜਾ ਜਿਹਾ।
ਬਸ ਠੀਕ ਆ, ਬੈਠਾ।
ਕੀ ਨਾਂ ਕੀ ਆਪ ਜੀ ਦਾ?
ਕੁਲਦੀਪ, ਕੁਲਦੀਪ।
ਹੈਂ?
ਕੁਲਦੀਪ।
ਤੇ ਇੱਥੇ ਕਾਹਤੋਂ ਰਹਿੰਦੇ ਜੀ?
ਇੱਥੇ ਰਹਿਣਾ ਮੇਰੇ ਬੜੇ ਚਿਰ ਦਾ।
ਕੀ ਗੱਲ ਆ, ਪਰਿਵਾਰ ਚ ਕੌਣ ਕੌਣ ਆ?
ਕੱਲਾ ਹੀ ਮੈਂ।
ਤੇ ਘਰ ਪਰਿਵਾਰ?
ਕੋਈ ਨਹੀਂ ਹੈਗਾ।
ਧੀਆਂ ਪੁੱਤ?
ਕੱਲਾ ਹੀ।
ਵਿਆਹ ਹੋਇਆ ਸੀਗਾ?
ਨਹੀਂ।
ਨਹੀਂ ਹੋਇਆ ਵਿਆਹ? ਤੇ ਫਿਰ ਰੋਟੀ ਪਾਣੀ ਕਿੱਥੋਂ ਛਕਦੇ ਜੀ?
ਛਕ ਲਈਦਾ ਕਿਤੇ।
ਹੈਂ?
ਛਕ ਲਈਦਾ ਕਿਤੇ।
ਤੇ ਆਹ ਕੀ ਹੈ, ਜੜਾਵਾਂ ਵਾ?
ਹਾਂ।
ਆਇਓ ਬਾਹਰ ਆਇਓ, ਤੇਰੇ ਪੁੱਤ ਆਏ ਆ, ਤੈਨੂੰ ਲੈਣ ਆਏ ਆ ਬਾਪੂ।
ਬਾਹਰ ਆ ਬਾਬਾ।
ਅੱਛਾ।
ਹਾਂ।
ਚੱਲ ਆ, ਤੈਨੂੰ ਲੈ ਜਾਣਾ ਅੱਜ।
ਕਿੱਥੇ?
ਆਪਣਾ ਘਰ ਵਾ।
ਅੱਛਾ।
ਗੁਰਦੁਆਰਾ ਆਪਣਾ।
ਚੱਲ ਆ।
ਠੀਕ ਆ, ਸੰਗਤ ਦੇ ਵਾਸਤੇ ਬਣਾਇਆ ਵਾ।
ਚੱਲ ਆ।
ਕਿੱਥੇ ਬਣਾਇਆ?
ਆਪਾਂ ਇੱਥੇ ਹੀ ਤੁਹਾਡੇ ਲਾਗੇ ਹੀ, ਇੱਥੇ ਲਾਗੋਂ ਹੀ ਆ। ਹਾਂ।
ਚਲੋ ਚੱਲ ਚਲਾਂਗੇ।
ਹਾਂ, ਬਹੁਤ ਵਧੀਆ।
ਚਲੋ।
ਆ ਪੈਸੇ ਫੜ ਲਓ।
ਤੇ ਭਰਾ ਭਰੂ ਹੈਗੇ ਆਪਣੇ?
ਨਹੀਂ, ਕੱਲਾ ਹੀ ਹਾਂ ਮੈਂ।
ਤੇ ਕੋਈ ਭਰਾ ਨਹੀਂ ਹੈਗਾ?
ਨਹੀਂ।
ਆ ਜਾਓ ਬਾਹਰ ਫਿਰ।
ਤੇ ਪ੍ਰਸ਼ਾਦਾ ਪਾਣੀ ਕਿੱਥੋਂ ਛਕਦੇ ਜੇ?
ਛਕ ਲਈਦਾ ਦੁਕਾਨ ਤੋਂ।
ਦੁਕਾਨ ਤੋਂ। ਇੱਥੇ ਕਿੰਨਾ ਕੁ ਚਿਰ ਹੋ ਗਿਆ ਰਹਿੰਦਿਆਂ ਨੂੰ?
ਮੈਨੂੰ ਤੇ ਹੋ ਗਏ 3-4 ਸਾਲ।
ਅੱਛਾ, 3-4 ਸਾਲ ਹੋ ਗਏ ਰਹਿੰਦਿਆਂ ਨੂੰ।
ਹਾਂ।
ਆਇਓ ਬੜਾ ਵੇਖੋ ਵੀਰ, ਕਿੱਡੀਆਂ ਤਗੜੀਆਂ ਜੜਾਵਾਂ ਬਣੀਆਂ ਪਈਆਂ।
ਬਾਹਰ ਚੱਲੋ।
ਜਿੰਦੂ, ਕੱਢੀਂ ਬਾਪੂ ਨੂੰ ਬਾਹਰ ਕੱਢੀਂ।
ਬਾਹਰ ਕੀ ਕਰਨਾ, ਚਾਹ ਪਾਣੀ ਪੀਣਾ ਮੈਂ ਤੇ।
ਬਾਪੂ ਜੀ ਆ ਜਾਓ, ਆਪਾਂ ਤੈਨੂੰ ਲੈਣ ਹੀ ਤੇ ਆਏ ਆ। ਆ ਵੀ ਗੱਡੀ ਲੈਂਦੀ ਆਪਾਂ।
ਆਪਾਂ ਉੱਠੋ ਦਾ।
ਆ ਜਾਓ।
ਨਹੀਂ, ਨਹੀਂ, ਅਜੇ ਨਹੀਂ। ਅਜੇ ਮੈਂ ਚਾਹ ਪਾਣੀ ਪੀਣਾ।
ਆ ਬਾਪੂ, ਚਾਹ ਪਾਣੀ ਪੀ ਲੈਂਦੇ ਆਪਾਂ। ਅਸੀਂ ਤੇਰੇ ਪੁੱਤ ਆਏ ਆ।
ਆ ਜਾਓ, ਆ ਜਾਓ, ਬਾਹਰ ਆ ਜਾਓ। ਆ ਜਾਓ।
ਵੇਖੋ ਗੁਰਾ, ਕੀ ਹਾਲ ਬਣਿਆ ਪਿਆ, ਵੇਖੋ ਬਾਪੂ ਦਾ।
ਆ ਜਾਓ, ਆ ਜਾਓ ਜੀ। ਬਾਹਰ ਆ ਜਾਓ।
ਆ ਜਾਓ ਬਾਪੂ ਜੀ, ਬਾਹਰ ਆ ਜਾਓ। ਆ ਵੇਖੋ ਵੀਰ, ਅਸੀਂ ਅੱਜ ਅੰਮ੍ਰਿਤਸਰ ਜਿਹੜਾ ਮਾਨਾਵਾਲ ਲਾਗੇ ਟੋਲ ਪਲਾਜ਼ਾ ਵਾ, ਉੱਥੇ ਆਏ ਸੀਗੇ ਤੇ ਸਾਨੂੰ ਕਿਸੇ ਵੀਰ ਨੇ ਦੱਸ ਪਾਈ ਸੀ ਵੀ ਇੱਥੇ ਆ ਝੁੱਗੀ ਦੇ ਵਿੱਚ ਇੱਕ ਬਜ਼ੁਰਗ ਬਾਪੂ ਰਹਿੰਦਾ ਵਾ। ਤੇ ਵੇਖੋ ਝੁੱਗੀ ਵੀ ਵੇਖੋ ਕਿੱਦਾਂ ਪਾਟੀ ਪਈ ਆ। ਆ ਵੇਖੋ, ਆ ਕੱਖ ਕੰਨ ਵੇਖੋ, ਨਾਲ ਹੀ ਆ ਬਿਜਲੀ ਦੇ ਉੱਤੋਂ ਤਾਰਾਂ ਲੰਘਦੀਆਂ, ਰੱਬ ਨਾ ਕਰੇ ਕੋਈ ਸਪਾਰਕ ਹੋ ਜੇ ਤੇ ਬਾਪੂ ਦਾ ਕਿਸੇ ਨੂੰ ਪਤਾ ਵੀ ਨਹੀਂ ਲੱਗਣਾ ਵੀ ਕੀ ਬਾਪੂ ਨਾਲ ਬਣਿਆ। ਤੇ ਆ ਵੇਖੋ, ਮੈਂ ਤੁਹਾਨੂੰ ਉਤਲੇ ਬੰਨੇ ਤਾਰਾਂ ਵਿਖਾਉਣ ਡਿਆ, ਵੱਡੀਆਂ ਲਾਈਨਾਂ ਲੰਘਣ ਡਈਆਂ ਵਾ। ਨਾਲ ਖੰਭਿਆਂ ਦੇ ਨਾਲ ਵਿਚਾਰੇ ਬਜ਼ੁਰਗ ਨੇ ਆਪਣੀ ਝੌਂਪੜੀ ਬੰਨ੍ਹ ਕੇ ਤੇ ਆਪਣਾ ਗੁਜ਼ਾਰਾ ਕਰ ਰਿਹਾ ਵਾ।
ਇਹ ਰਹਿਣ ਦੇ।
ਤੇ ਰਹਿਣ ਦੇ, ਕੋਈ ਗੱਲ ਨਹੀਂ, ਰਹਿਣ ਦੇ, ਰਹਿਣ ਦੇ, ਰਹਿਣ ਦੇ। ਹਾਂ, ਆ ਜਾਓ ਬਾਪੂ ਬਾਹਰ, ਆ ਜਾਓ ਬਾਹਰ, ਆ ਜਾਓ। ਹੈਂ? ਆ ਇਹ 'ਚ ਕੀ ਆ? ਚੱਪਲਾਂ ਵਾ?
ਚੱਪਲਾਂ ਵਾ।
ਬੋਤਲਾਂ 'ਚ ਕੀ ਆ? ਉਹੀ ਬਣਾਈਆਂ ਨੇ। ਹਾਂ, ਆ ਜਾਓ ਬਾਹਰ, ਆ ਜਾਓ।
ਮੇਰਾ ਸਿਲਵਰ ਦੀਆਂ ਤਾਰਾਂ ਵਿੱਚ ਪਾ ਪਾ ਕੇ ਬਾਬਾ।
ਹੈਂ? ਇਹ ਕੀ ਆ?
ਨਸ਼ੇ ਹੀ ਆ, ਭੰਗ ਆ, ਸਿਲਵਰ ਦੀ ਤਾਰ ਪਾ ਕੇ ਵਿੱਚ ਗਰਮ ਕਰਕੇ ਪੀਂਦਾ ਵਾ।
ਅੱਛਾ, ਸਿਲਵਰ ਦੀ ਤਾਰ ਕਿੱਦਾਂ?
ਭੰਗ ਦੇ ਵਿੱਚ ਸਿਲਵਰ ਦੀ ਤਾਰ ਪਾ ਦਈਏ ਨਾ ਕਦੋਂ, ਉਹਦਾ ਨਸ਼ਾ ਵੱਧ ਜਾਂਦਾ ਨਾ, ਸਿਲਵਰ ਦੇ ਭਾਂਡੇ ਧੋਂਦੇ ਨਹੀਂ ਹੁੰਦੇ ਪਹਿਲਾਂ ਭੰਗ।
ਹਾਂ। ਅੱਛਾ, ਅੱਛਾ।
ਉਹਦਾ ਕਰਕੇ ਫਿਰ ਮੇਰੀ ਨਾ ਠੋਕ ਦੇ।
ਠੀਕ ਆ।
ਨਸ਼ਾ ਬਹੁਤ ਜ਼ਿਆਦਾ ਤੇਜ਼ ਹੋ।
ਅੱਛਾ। ਆਇਓ ਬਾਪੂ ਬਾਹਰ। ਦੱਸ ਰਿਹਾ ਬਾਪੂ ਕਿ 3-4 ਸਾਲ ਤੋਂ ਮੈਂ ਰਹਿਣ ਡਿਆ ਇੱਥੇ।
ਸੰਤਰੇ ਵਿਖਾ ਦੇਣਾ ਬਾਪੂ ਦੇ ਭਾਂਡੇ ਭੂੰਡੇ, ਸੰਤਰੇ। ਭਾਂਡਾ ਵੀ ਆਵੇ ਰੱਖੇ ਆ ਬਾਪੂ ਜੀ ਨੇ। ਆਪਦੇ ਹੀ। ਆਵੇ ਕਿੰਨੂ।
ਆ ਜਾਓ ਬਾਪੂ ਜੀ, ਆ ਜਾਓ, ਬਾਹਰ ਆ ਜਾਓ। ਆ ਵੇਖੋ ਬਾਪੂ ਜੀ, ਕੀ ਗੱਲ ਹੈ, ਜੜਾਵਾਂ ਕਦੋਂ ਦੀਆਂ ਬਣੀਆਂ ਵਾ?
ਬਥੇਰੀ ਜ਼ਿਆਦੀ ਬਣੀ।
ਹੈਂ?
ਬਹੁਤ ਜ਼ਿਆਦੀਆਂ ਬਣੀਆਂ।
ਤੇ ਲਵਾਈਆਂ ਲਵਾਈਆਂ ਨਹੀਂ ਇਹ?
ਨਹੀਂ, ਇਹ ਨਹੀਂ ਲਵਾਈ।
ਅੱਛਾ।
ਪਹਿਲੋਂ ਮਨਾ ਤੇ ਫੇਰ ਹੋ ਗਿਆ ਸੀ ਇਹ।
ਅੱਛਾ, ਅੱਛਾ। ਤੇ ਪਿੰਡ ਕਿਹੜਾ ਦੱਸਿਆ, ਤਲਵੰਡੀ?
ਤਲਵੰਡੀ ਡੋਗਰਾਂ।
ਤਲਵੰਡੀ ਡੋਗਰਾਂ। ਤੇ ਪਰਿਵਾਰ 'ਚ ਕੋਈ ਨਾ ਕੋਈ ਜੀ ਤੇ ਆਪਣੇ ਰਹਿੰਦਾ ਹੀ ਹੋਊਗਾ ਇੱਥੇ?
ਪਰਿਵਾਰ ਨੂੰ ਤੁਸੀਂ ਕੀ ਕਹਿਣਾ, ਤੁਸੀਂ ਗੱਲ ਕਰੋ ਜਿਹੜੀ।
ਮੈਂ ਤੁਹਾਨੂੰ ਵੈਸੇ ਪੁੱਛਣ ਡਿਆ ਵਾਂ, ਕੋਈ ਨਾ ਕੋਈ ਜੀ ਤੇ ਹੋਊਗਾ ਹੀ।
ਨਹੀਂ, ਪਰਿਵਾਰ ਚ ਤੇ ਸਾਡਾ ਕੋਈ ਨਹੀਂ।
ਹੈਂ?
ਕੱਲਾ ਹੀ ਆ।
ਕੱਲਾ ਹੀ ਆ ਕੀ?
ਕੱਲਾ ਰਹਿੰਦਾ।
ਅੱਛਾ।
ਪਰਿਵਾਰ ਵੀ ਤੁਹਾਨੂੰ ਦਿਖਾ ਦਾਂਗੇ।
ਅੱਛਾ, ਤਲਵੰਡੀ ਡੋਗਰਾਂ। ਜਿੱਥੇ ਆਪਾਂ ਵਿਆਹ ਕੀਤਾ, ਉਹ ਕਿਹੜਾ ਡੋਗਰਾ ਸੀ?
ਪਰਿਵਾਰ ਵੀ ਤੁਹਾਨੂੰ ਦਿਖਾ ਦਾਂਗੇ।
ਉਹ ਖੱਬੇ ਡੋਗਰਾ ਸੀ।
ਛੱਡ ਪਰੇ, ਆ ਜਾ ਬਾਹਰ ਤੂੰ।
ਆ ਜਾਓ ਬਾਪੂ ਜੀ, ਆ ਜਾਓ, ਬਾਹਰ ਆ ਜਾਓ। ਆ ਜਾਓ, ਬਾਹਰ ਆ ਜਾਓ। ਇੱਧਰ ਦੇਖੋ। ਆ ਬਾਪੂ ਜੀ, ਚੰਗੀ ਤਰ੍ਹਾਂ ਗੁੰਦੂ ਆ ਸਿਰ ਕੱਢ ਕੇ ਤੇ ਪਰਨਾ ਬੰਨ੍ਹ ਬਾਪੂ ਦੇ।
ਬਾਪੂ ਇੱਧਰ ਆ, ਪਰਨਾ।
ਆਏ ਬਾਪੂ ਜੀ, ਪਰਨਾ ਬੰਨ੍ਹਦਾ ਵੀਰ।
ਮਹਾਰਾਜ ਦਾ ਬਾਣਾ ਪਾਇਆ।
ਆ ਵੇਖੋ। ਆ, ਨਹੀਂ ਬਾਪੂ ਜੀ, ਆ ਰਹਿਣ ਦਿਓ, ਪਰਨਾ ਚੰਗੀ ਤਰ੍ਹਾਂ ਬੰਨ੍ਹਦਾ ਉਹ। ਗਿੰਦੂ, ਇੱਕ ਵਾਰੀ ਆ ਖੋਲ, ਜੜਾਵਾਂ ਵਿਖਾ ਸਾਰੀਆਂ। ਆ ਵੇਖੋ ਵੀਰ, ਜੜਾਵਾਂ ਵੇਖੋ ਬਜ਼ੁਰਗ ਦੀਆਂ। ਪਤਾ ਨਹੀਂ ਕਿੰਨਾ ਕੁ ਚਿਰ ਹੋਇਆ ਨਹਾਤੇ ਨੂੰ। ਹਾਂ, ਗਿੰਦੂ, ਸਰਵਣ ਕੱਢ ਵਿੱਚੋਂ ਕੋਈ ਜ਼ਰੂਰੀ ਚੀਜ਼ ਚੂਜ਼ ਹੋਵੇ, ਪੈਸੇ ਪੂਸੇ ਕਈ ਵਾਰ ਪਏ ਹੁੰਦੇ ਵਿੱਚ। ਇੱਧਰ ਦੇਖੋ ਵੀਰ ਜੜਾਵਾਂ।
ਅੱਜ ਦੀਆਂ ਥੋੜੀਆਂ ਜੜਾਵਾਂ।
ਹਾਂਜੀ।
ਇਹ ਪਹਿਲਾਂ ਸਿਰ ਮਨਾਤਾ ਹੈ ਮੈਂ।
ਇੱਧਰ ਦੇਖੋ ਬਾਪੂ, ਇੱਧਰ ਕਰੀਂ, ਇੱਧਰ ਨੂੰ ਕਰੀਂ। ਇੱਧਰ ਦੇਖੋ ਵੀਰ ਜੜਾਵਾਂ ਬਾਪੂ ਦੀਆਂ। ਇੱਧਰ ਦੇਖੋ। ਜੜਾਵਾਂ ਵੇਖ ਲਓ ਥੱਲੇ ਲੱਗਣ ਡਈਆਂ। ਆ ਗਿੰਦੂ ਬੰਨ੍ਹ ਪਰਨਾ। ਖੋਲੀਂ ਬਾਪੂ, ਗਿੰਦੂ ਪਰਨਾ ਬੰਨ੍ਹ ਬਾਪੂ ਦੇ। ਹਾਂ, ਕੀ ਤੂੰ ਫੁੱਲ ਜਾਣਾ ਵਾ? ਹੈਂ? ਆ ਬਾਪੂ ਦੇ ਬੰਨ੍ਹ, ਜੜਾਵਾਂ ਬੰਨ੍ਹ ਦੇ।
ਛੱਡ ਪਰੇ ਇਹਨਾਂ ਚੀਜ਼ਾਂ ਨੂੰ, ਦਫਾ ਕਰ।
ਪਰਨਾ ਬੰਨ੍ਹ ਦੇ ਉੱਪਰਲੇ ਬੰਨੇ।
ਬਾਪੂ ਜੀ ਨੂੰ ਕਰੋ।
ਆ ਵੇਖੋ ਹਾਲਾਤ, ਤੁਹਾਨੂੰ ਝੌਂਪੜੀ ਦੇ ਅੰਦਰ ਦੇ ਹਾਲਾਤ ਦਿਖਾਉਣ ਡਿਆ ਮੈਂ ਤੁਹਾਨੂੰ। ਆ ਵੇਖੋ ਜਿੰਦੂ, ਆ ਆਈ ਨਹੀਂ ਕੰਮ, ਆ ਆਈ ਨਹੀਂ ਕੰਮ ਤਲਾਈ ਉੱਥੇ ਧੋ ਕੇ।
ਉਹ ਰਜਾਈ ਵੀ ਪਈ ਆ।
ਕੱਢ ਲੈ, ਕੱਢ ਰਜਾਈ, ਰਜਾਈ ਤਲਾਈ ਕੱਢ, ਬਿਸਤਰਾ ਕੰਮ ਆ ਜਾਣੇ ਆ ਤੇ ਆਪਣਿਆਂ ਦੇ ਵੀ ਏਦਾਂ ਹੀ ਗੰਦੇ ਹੋ ਜਾਂਦੇ ਨਾ ਜਿਹੜੇ ਟਾਇਲਟ ਕਰਦੇ ਆ। ਤੇ ਫੇਰ ਧੋ ਕੇ ਆਪਾਂ ਫੇਰ ਮਸ਼ੀਨ ਮਸ਼ੂਨ ਆਪਣੇ ਕੋਲ ਹੈਗੀ ਆ, ਕਿਉਂਕਿ ਆਪਾਂ ਜੇ ਏਦਾਂ ਸੁੱਟਾਂਗੇ ਤੇ ਏਦਾਂ ਤੇ ਫੇਰ ਚੰਗੇ ਭਲੇ ਆਏ। ਹਾਂ, ਆਹ ਵੇਖੋ ਹਾਲਤ ਬਾਪੂ ਦੇ।
ਹਨਾ ਉਹਨਾਂ ਲੈ ਜਾਂਦੇ।
ਬਸ ਇਹੀ ਚੱਕਰ, ਦੋਨੇ ਚੀਜ਼ਾਂ ਬਹੁਤ ਆ।
ਚੱਕੋ ਚੱਕ ਲਓ, ਚੱਕੋ। ਗਿੰਦੂ, ਇੱਕ ਸਾਈਡ ਤੇ ਰੱਖ, ਉਹਦੇ ਉੱਤੇ ਰੱਖ।
ਥੱਲੇ ਪਿਆ ਕੋਈ
ਹੋਰ ਠੀਕ ਆ ਵੀਰੇ? ਆਪਾਂ ਕੱਲ ਵੀ ਮਿਲੇ ਨਹੀਂ ਆ?
ਇਹ ਕੱਲ ਮਿਲੇ।
ਕੱਲ ਪਰਸੋਂ ਪਰਸੋਂ ਜਦ ਮੈਂ ਇੱਥੇ ਆਇਆ ਸੀਗਾ, ਮੈਨੂੰ ਲੱਗਦਾ ਜਿਵੇਂ ਆਪਾਂ ਮਿਲੇ ਹੁੰਦੇ ਆ।
ਨਹੀਂ ਹੋਰ ਵੀ
ਤੁਹਾਡੀਆਂ ਵੀਡੀਓ ਬਹੁਤ ਬਹੁਤ ਵੇਖੀਆਂ ਵੀਡੀਓ ਮੈਂ ਤੁਹਾਡੀਆਂ।
ਤੇ ਆਪ ਜੀ ਦਾ ਕਿਹੜਾ ਪਿੰਡ ਆ? ਚਲੋ ਧੰਨਵਾਦ ਵੀਰ ਜੀ, ਬਹੁਤ ਬਹੁਤ ਧੰਨਵਾਦ। ਕਿਹੜਾ ਪਿੰਡ ਆਪਣਾ?
ਸਾਡਾ ਪਿੰਡ ਗਦਲੀ ਹੈ ਜੀ।
ਕਿਹੜਾ?
ਗਦਲੀ, ਗਦਲੀ।
ਇਹ ਕਿੱਥੇ ਕੁ ਪੈਂਦਾ ਜੀ?
ਇਹ ਪੈਂਦਾ ਜੰਡਿਆਲਾ ਗੁਰੂ ਦੇ ਨਾਲ ਸਾਈਡ ਤੇ, ਗਹਿਰੀ ਮੰਡੀ ਵੇਖਿਆ ਨਾ?
ਹਾਂਜੀ, ਗਹਿਰੀ ਮੰਡੀ ਸੁਣਿਆ ਵਾ, ਸੁਣਿਆ
ਗਹਿਰੀ ਮੰਡੀ ਦੇ ਨਾਲ ਹੀ ਆ।
ਹਾਂਜੀ, ਗਹਿਰੀ ਮੰਡੀ, ਹਾਂਜੀ, ਉਹਦੇ ਲਾਗੇ ਹੀ ਹੈ।
ਗਹਿਰੀ ਮੰਡੀ। ਠੀਕ ਹੈ ਜੀ। ਤੇ ਇਹ ਬਜ਼ੁਰਗ ਨੂੰ ਜਾਣਦੇ ਤੁਸੀਂ?
ਨਹੀਂ, ਜਾਣਦੇ ਨਹੀਂ। ਸਾਡਾ ਵੀ ਉਹਦਾ ਪਿੰਡ ਦਾ ਉੱਥੇ ਹੈਗਾ ਵਾ ਆਸ਼ਰਮ ਗਦਲੀ ਪਿੰਡ, ਤੇ ਮੈਂ ਸਗੋਂ ਕੱਲ ਇੱਥੇ ਵੇਖ ਕੇ ਗਿਆ ਹਾਂ ਤੇ ਮੈਨੂੰ ਮਿਲੇ ਨਹੀਂ। ਉੱਦਾਂ ਮੈਂ ਗੱਲ ਕੀਤੀ, ਸਾਡੇ ਵੀ ਪਿੰਡ ਦਾ ਮੁੰਡਾ ਹੈਗਾ ਤੇ ਉਹਨੂੰ ਮੈਂ ਕਹਿਣ ਡਿਆ ਵੀ ਆਪਾਂ ਬਾਬਾ ਜੀ ਨੂੰ ਲੈ ਕੇ ਉਹ ਸਾਡੇ ਹੈਗੇ ਆ, ਮੈਨੂੰ ਉਹਦਾ ਲਵਦੀਪ ਸਿੰਘ ਆ ਮੁੰਡੇ ਦਾ ਨਾਂ।
ਅੱਛਾ, ਕਿਹੜਾ ਵੀਰ, ਉਹ ਕਿਹੜਾ ਵੀਰ ਆਸ਼ਰਮ ਚਲਾਉਂਦਾ? ਅੱਛਾ ਜੀ।
ਹਾਂਜੀ।
ਉਹ ਮੈਂ ਨਾ ਇੱਥੇ ਆਇਆ ਸੀਗਾ ਕੱਲ, ਗੁਜਰਾਂ ਦੇ ਕੋਲ ਬੰਦਾ ਛਡਾਉਣ ਆਏ ਸੀਗੇ ਕੱਲ, ਪਰਸੋਂ ਦੀ ਗੱਲ ਆ, ਤੇ ਉੱਥੇ ਇਹ ਕਿਸੇ ਨੇ ਇਹਨਾਂ ਦੀ ਦੱਸ ਪਾਈ ਸੀਗੀ।
ਠੀਕ ਹੈ।
ਤੇ ਅੱਜ ਫਿਰ ਮੈਂ ਕਿਹਾ ਚੱਲ ਜੇਕਰ ਵਾਹਿਗੁਰੂ ਦੀ ਮਿਹਰ ਨਾਲ ਜੇਕਰ ਸੇਵਾ ਮਿਲ ਜੇ, ਹਨਾ।
ਹਾਂਜੀ ਹਾਂਜੀ, ਬਿਲਕੁਲ ਜੀ।
ਅੱਛਾ, ਪਹਿਲਾਂ ਵੀ ਤੁਸੀਂ ਕਦੀ ਵੇਖਿਆ ਇਹਨਾਂ ਨੂੰ?
ਹਾਂਜੀ, ਮੈਂ ਇੱਥੇ ਲੰਘਦਾ ਰਹਿੰਦਾ ਤੇ ਵੇਂਹਦੇ ਰਹੀਦਾ ਵਿਚਾਰੇ ਨੂੰ।
ਅੱਛਾ।
ਮਾੜੇ ਹੀ ਹਾਲਾਤ ਆ ਤੇ ਮੈਂ ਵੇਖਣ ਡਿਆ ਉੱਦਾਂ, ਤੇ ਮੈਂ ਉਹਨੂੰ ਕਹਿਣ ਡਿਆ ਮੁੰਡੇ ਨੂੰ, ਤੇ ਉਹ ਮੈਨੂੰ ਕਹਿਣ ਡਿਆ ਵੀ ਮੈਂ ਆਊਂਗਾ ਤੇ ਵੇਖ ਕੇ ਜਾਊਂਗਾ।
ਹਾਂਜੀ।
ਉਹ ਮੈਨੂੰ ਕਹਿੰਦਾ ਤੂੰ ਫੋਟੋ ਪਾਈ, ਤੇ ਮੈਨੂੰ ਕਹਿੰਦਾ ਵੀਡੀਓ ਬਣਾ ਕੇ ਤੇ ਮੈਨੂੰ ਫੋਟੋ ਪਾਈ, ਤੇ ਚੱਲ ਅੱਜ ਤੁਸੀਂ ਹੈਗੇ ਤੇ ਬਸ।
ਅੱਛਾ। ਹਾਂ। ਮੈਨੂੰ ਤੇ ਕੱਲ ਕਿਸੇ ਨੇ ਦੱਸਿਆ ਸੀ ਨਾ, ਤੇ ਅੱਜ ਮੈਂ ਇੱਥੇ ਆ ਰਿਹਾ ਸੀਗਾ ਤੇ ਮੈਂ ਸੋਚਿਆ ਕਿ ਚੱਲ ਇਹ ਬਜ਼ੁਰਗ ਜੇ ਵੇਖਦੇ ਆ ਅੰਦਰ, ਜੇ ਹੈਗਾ ਤੇ ਲੈ ਜਾਂਦੇ ਆ। ਤੇ ਹਾਲਾਤ ਤੇ ਬਹੁਤ ਔਖੇ ਹੋਏ ਪਏ ਆ।
ਕੱਲ੍ਹ ਹੀ ਬਾਜਾ ਬੂਜਾ ਬੱਚੇ ਰਹੇ ਤੇ ਇਹ ਹੈ ਨਹੀਂ ਅੰਦਰ, ਇਹ ਗਿਆ ਹੁਣ ਕਿਤੇ।
ਗੱਲ ਵੀਰੇ ਉਹ ਉੱਪਰ ਉੱਪਰ ਦੂਜੇ ਬੰਨੇ ਤਾਰਾਂ ਵਾ ਹਨਾ, ਜੇ ਰੱਬ ਨਾ ਕਰੇ ਸਪਾਰਕ ਹੋ ਜੇ।
ਹਾਂਜੀ,
ਇਹ ਸੁੱਕੀ ਚੀਜ਼ ਆ ਸਾਰੀ, ਕੱਪੜੇ ਕੁੱਪੜੇ ਸਾਰੇ ਸੁੱਕੇ ਪਏ, ਕਿਸੇ ਨੂੰ ਪਤਾ ਵੀ ਨਹੀਂ ਲੱਗਣਾ ਜੇ ਸੜ ਗਿਆ।
ਬਹੁਤ ਤੁਹਾਡੀਆਂ ਵੀਡੀਓ ਵੇਖੀ ਤੇ ਮੈਂ ਲਾਈਕ ਕਰਦਾ।
ਚਲੋ ਧੰਨਵਾਦ ਵੀਰੇ, ਬਹੁਤ ਬਹੁਤ thank you ਤੁਹਾਡਾ।
ਹਾਂਜੀ, ਤੇ ਤੁਸੀਂ ਦੂਜੇ ਛਡਾਉਂਦੇ ਛੁਡਾਉਂਦੇ ਰਹਿੰਦੇ ਨਾ ਤੁਸੀਂ, ਜਿਹੜੀਆਂ ਕੁੜੀਆਂ ਕੁੜੀ ਕਿੰਨੀਆਂ ਛਡਾਈਆਂ, ਹਾਂਜੀ, ਭੈਣਾਂ ਦਾ ਵਿਆਹ ਵੂ ਕੀਤੇ ਜਿਹੜੀਆਂ।
ਹਾਂ ਹਾਂ, ਭੈਣਾਂ ਦਾ ਵੀ। ਹਾਂ, ਆਹ ਹੁਣ ਗੁੱਜਰਾਂ ਕੋਲ ਆਏ ਆ ਅਸੀਂ, ਬੰਦੇ ਲੈ ਗਏ ਸੀ ਪਰਸੋਂ, ਤੇ ਇੱਕ ਬੰਦਾ ਇਹਨਾਂ ਕੋਲ ਰਹਿ ਗਿਆ ਲਿਆਉਣ ਵਾਲਾ, ਤੇ ਹੁਣ ਉਹ ਵੀ ਲੈਣ ਆਏ ਅੱਜ।
ਅੱਛਾ, ਠੀਕ ਹੈ। ਠੀਕ।
ਬਾਪੂ ਨੂੰ ਵੀ ਨਾਲ ਲੈ ਜਾਣਾ। ਆ ਵੀ ਮੇਰੇ ਨਾਲ ਵੀਰ ਹੁੰਦਾ ਸਿਕੰਦਰ ਵੀਰ।
ਹਾਂਜੀ ਹਾਂਜੀ, ਉਹਨਾਂ ਨੂੰ ਮੈਂ ਵੀਡੀਓ ਤੁਹਾਡੇ ਇਕੱਠੇ ਵੇਖਦੇ ਰਹੀਦਾ, ਵੀਡੀਓ ਆਹ ਵੇਖੀਆਂ, ਵੀਡੀਓ ਵੇਖਦੇ ਰਹੀਦਾ ਤੁਹਾਡੀਆਂ।
ਹਾਂ, ਚਲੋ ਧੰਨਵਾਦ ਵੀਰੇ, ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ ਦੇਖਿਆ ਕਰੋ।
ਵੇਖਾਂ ਵਿੱਚ ਕੀ ਹੋਰ ਕੋਈ ਸਮਾਨ, ਕੋਈ ਪੈਸਾ ਧੇਲਾ ਬਾਪੂ ਦਾ ਕੋਈ ਸਮਾਨ ਹੋਰ ਹੋਵੇ।
ਵੀਡੀਓ
ਆ ਕੰਬਲ ਵੀ
ਹੈ ਨਹੀਂ ਪੈਸਾ।
ਆਏ ਆ ਵੀਰ, ਸਮੇਂ ਦੇ ਹਾਲਾਤ ਜਿਹੋ ਜਿਹੇ ਹੁੰਦੇ ਨੇ, ਹਾਲਾਤ ਦੇ
ਫੜ ਗਿੰਦੂ, ਇੱਕ ਚ ਚੀਜ਼ ਪਾ ਦੇ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਅਕੋਰਡਿੰਗ ਗੱਲ ਕਰਨੀ ਪੈਂਦੀ ਹੈ ਨਾ। ਕਈ ਵਾਰ ਸੰਗਤ ਨੂੰ ਲੱਗਦਾ ਵੀ ਇਹ ਬੰਦੇ ਨਜਾਇਜ਼ ਬੋਲਦੇ ਆ, ਪਰ ਮਸਲਾ ਇਹ ਆ, ਹੁਣ ਮੇਰੀ ਗੱਲ ਸੁਣੋ, ਹੁਣ ਇੱਥੇ ਬਜ਼ੁਰਗਾਂ ਨੂੰ ਲੈਣਾ ਹੈ, ਹੁਣ ਅਸੀਂ ਬਜ਼ੁਰਗਾਂ ਨਾਲ ਲੜਾਂਗੇ ਕਿਤੇ ਆ ਕੇ?
ਨਾ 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 ਨਾ, ਨਜਾਇਜ਼ ਨਹੀਂ ਬੋਲਦੇ ਬਿਲਕੁਲ, ਪਰ ਮਸਲਾ ਆਪਾਂ ਨੂੰ, ਹਾਂਜੀ ਹਾਂਜੀ, ਨਹੀਂ ਨਾ, ਫਰਜ਼ ਬਣਦਾ ਬਿਲਕੁਲ।
ਇਹ ਸਾਡਾ ਫਰਜ਼ ਬਣਦਾ ਨਿੱਜੀ ਹੈ ਨਾ, ਜੇ ਅਸੀਂ ਸੇਵਾ ਕਰਨੀ ਹੈ ਤਾਂ ਵੀ ਚੀਜ਼ ਦੀ ਸੇਵਾ ਸਾਨੂੰ ਚਾਹੀਦੀ ਹੈ।
ਆਹ ਤੇ ਰਹਿੰਦੀ ਬੱਬਰ ਪੱਟਾ ਯਾਰ।
ਤਾਂ ਅਸੀਂ ਪਿਆਰ ਨਾਲ ਹੱਥ ਜੋੜ ਕੇ ਬਾਪੂ
ਇਹ ਇਹਦੇ ਚ
ਮੈਂ ਤੇ ਉਦੋਂ
ਲੈ ਕੇ ਆਏ।
ਲਵੇਟ, ਇਹਦੇ ਚ ਦੂਜੇ ਲਵੇਟ, ਆਪਣੀ ਰਜਾਈ ਤੇ ਲਾਈ ਲਵੇਟ।
ਸਾਡੇ ਸਾਡੇ ਪਿੰਡ ਦੇ ਲਾਗੇ ਹੈਗਾ ਨਾ ਆਸ਼ਰਮ, ਤੇ ਮੈਂ ਕਹਿੰਦਾ, ਮੈਨੂੰ ਕਹਿੰਦਾ ਵੀ ਇਹਨੂੰ ਪੁੱਛ ਕੇ ਦੱਸੋ ਵੀ ਕਈ ਵਾਰ
ਨਹੀਂ, ਉਹ ਆਪਾਂ ਇੱਦਾਂ ਹੀ ਲੇਟ ਚੁੱਕ ਕੇ ਲੈਣੇ ਆ, ਚਾਦਰ ਹੈਗੀ ਉਹਦੀ ਇੱਕ।
ਆ ਵੇਖ ਗਿੰਦੂ, ਜਿਹੜਾ ਵਿੱਚ ਸਹੀ ਆ।
ਜਾਣਾ ਆਉਣ ਤੇ ਅਸੀਂ ਨਹੀਂ ਨਾਲ ਜਾਣਾ, ਤੇ ਮੈਨੂੰ ਕਹਿੰਦਾ ਇਹਨੂੰ ਪੁੱਛ ਕੇ ਦੱਸੋ, ਤੇ ਸਾਡੇ ਲਾਗੇ ਹੀ ਇੱਥੇ ਆਸ਼ਰਮ ਹੈਗਾ, ਤੇ ਮੈਂ ਚੱਲੇ ਨੂੰ ਚੱਲ
ਗਰਮ ਬੜਾ ਹੈ।
ਹਾਂਜੀ, ਉਹਨੂੰ ਕਹਿ ਦੇ, ਦੱਸ ਦੇ ਵੀਰ ਨੂੰ ਕਿ ਦੂਜੇ ਵੀਰ ਨੇ ਲੈ ਗਿਆ ਆਣ ਕੇ, ਹਨਾ।
ਪਹੁੰਚਾਈਏ ਉੱਥੇ। ਠੀਕ ਹੈ, ਹਾਂਜੀ, ਬਿਲਕੁਲ ਬਿਲਕੁਲ, ਵਧੀਆ ਹੈਗਾ।
ਸੇਵਾ ਹੀ ਆ, ਉਹਨਾਂ ਕਰ ਲਈ, ਆਪਾਂ ਕਰ ਲਈ, ਹਨਾ।
ਉਹਦੇ ਕਰਮਾਂ ਕੁਰਮਾਂ
ਇਹਦੇ ਦਾੜੀ ਦੇ ਵੀ, ਬਾਪੂ ਦੇ ਦਾੜੀ ਦੇ ਵੀ ਹਨਾ ਬਣੇ ਪਏ ਆ ਛੱਲੇ, ਉਹ ਦੂਜਾ ਬਣਿਆ ਪਿਆ, ਜੜਾਵਾਂ ਬਣੀਆਂ ਪਈਆਂ।
ਜਨਾਬ ਬਣੇ ਪਏ ਸਾਰੇ। ਚਲੋ ਬਾਬਾ ਜੀ, ਆਓ ਚੱਲੀਏ।
ਹਾਂਜੀ, ਪਹਿਲਾਂ ਓਏ ਆਪਾਂ ਰੋਟੀ ਖਾਣੀ ਜਾਣਾ
ਨਾ, ਮੈਂ ਨਹੀਂ ਜਾਣਾ ਕਿਤੇ ਵੀ।
ਜਾਣਾ ਪੈਣਾ, ਰੋਟੀ ਖਵਾਉਣੀ ਤੁਹਾਨੂੰ, ਰੋਟੀ ਖਵਾਉਣੀ, ਆ ਜਾਓ।
ਇੱਥੇ ਲੱਗ ਹੋਈ। ਬਾਪੂ ਜੀ, ਤੇਰੇ ਬੱਚੇ ਆ।
ਆਹ ਰਾੜੇ ਕੰਬਲ ਵਿੱਚ, ਕੰਬਲ ਕੁੰਬਲ ਰਾੜੇ ਮੈਂ ਸਾਂਭ ਲੈਣਾ।
ਆ ਫੜੋ।
ਨਹੀਂ, ਮੈਂ ਨਹੀਂ ਜਾਂਦਾ ਨਾ ਕਿਤੇ।
ਹਾਂ, ਉਹ ਤੁਹਾਡੇ ਬੱਚੇ ਹੀ ਅਸੀਂ।
ਨਹੀਂ, ਮੈਂ ਨਹੀਂ ਜਾਂਦਾ ਕਿਤੇ ਵੀ, ਜਾਓ।
ਤੁਸੀਂ ਹੁਣੇ ਕਿਹਾ ਨਾ, ਆਪ ਜੀ ਨੇ ਹੁਣੇ ਕਿਹਾ ਨਾ ਕਿ ਤੁਹਾਡੇ ਨਾਲ ਮੈਂ ਚੱਲਦਾ।
ਨਹੀਂ, ਨਹੀਂ ਨਹੀਂ, ਮੈਂ ਇੱਥੇ ਕੀ ਕਰਨਾ ਜਾ ਕੇ?
ਉਹ ਗੁਰਦੁਆਰੇ ਪ੍ਰਸ਼ਾਦ
ਮੈਂ ਟਿਕਾਣੇ, ਮੈਂ ਆਪਣਾ ਟਾਈਮ ਪਾਸ ਕਰਦਾ, ਰੋਟੀ ਪਾਣੀ ਖਾਣਾ ਕਿ ਨਹੀਂ?
ਟਾਈਮ ਵਧੀਆ ਪਾਸ ਹੋਊ ਤੁਹਾਡਾ, ਨਹਾ ਧਵਾ ਕੇ ਵਧੀਆ ਟਾਈਮ ਵਧੀਆ ਰਹੋਗੇ।
ਉਹ ਨਹੀਂ ਵਧੀਆ। ਨਹੀਂ, ਮੈਂ ਨਹੀਂ ਜਾਂਦਾ।
ਆਓ ਚੱਲੀਏ, ਆ ਜਾਓ।
ਆ, ਚੱਲ ਪ੍ਰਸ਼ਾਦਾ ਛਕ ਕੇ ਆਏ ਜੋ।
ਨਹੀਂ, ਮੈਂ ਠੀਕ ਹੈ ਇੱਥੇ।
ਰੋਟੀ ਖਾ ਕੇ ਆ ਜਾਓ ਸਾਡੇ ਨਾਲ।
ਚਲੋ ਆ ਜਾਂਦੇ ਆ।
ਹਾਂ,
ਚਲੋ ਫਿਰ।
ਕਿੱਥੇ ਕਿੱਥੇ ਕਰੋ ਗੁਰਦੁਆਰਾ?
ਆਵੇ ਇੱਥੇ ਲੱਗ ਗਿਆ ਜਿਹੜਾ ਬਾਬੇ ਸ਼ਹੀਦੀ।
ਅੱਛਾ।
ਹਾਂ ਚੱਲ।
ਹਾਂ, ਬਾਬੇ ਦੀਪ ਸਿੰਘ ਦੀ, ਬਾਬੇ ਸ਼ਹੀਦੀ।
ਮੈਂ ਨਹੀਂ ਕੋਈ।
ਬਾਪੂ ਜੀ ਪਾ ਲੈਂਦਾ ਵਾ, ਆ ਬੱਚਾ ਪਾਉਂਦਾ ਵਾ।
ਨਹੀਂ ਨਹੀਂ, ਕੋਈ ਨਹੀਂ, ਨਹੀਂ ਕੋਈ
ਮੈਂ ਪਾ ਨਾ ਕੋਈ।
ਚੱਲ ਪਾ ਲੈਂਦੇ ਬਾਪੂ ਨੂੰ। ਮੈਨੂੰ ਆ ਨਾਲ ਬਾਪੂ ਦਾ ਹੱਥ ਪਵਾ। ਬਾਪੂ ਚੱਲ ਜਿਹੜਾ ਪਾਉਂਦਾ ਉਹਨੂੰ ਪਾ ਦੇ, ਬਾਕੀ ਤੂੰ ਪਾ, ਫੜ ਉਹ ਕੰਬਲ ਫੜ।
ਨਹੀਂ, ਮੈਂ ਪਾ ਲੂੰਗਾ ਆਪੇ ਹੀ।
ਉਹ ਪਾਪਾ ਆਪਾਂ ਕੱਢ ਲਿਆ ਵੀ ਯਾਰ।
ਨਾ ਚੱਕਦੇ ਬਾਬਾ ਜੀ, ਉਹ ਰਹਿਣ ਦੋ।
ਆਹ ਫੜ, ਉਹ ਕੀ ਆ?
ਹੋਰ ਵਧੀਆ।
ਬਾਬਾ ਜੀ, ਉਹ ਰਹਿਣ ਦੋ।
ਉਹ ਵੀ ਪਾਪਾ ਗੁਰਦੁਆਰਾ।
ਹਾਂ ਬਸ ਠੀਕ ਆ। ਗਿੰਦੂ ਗੱਡੀ 'ਚ ਰੱਖ ਇਹ।
ਉਹ ਥੱਲੇ ਬਾਹਲੇ ਥੱਲੇ ਮਾੜੇ
ਇਹ ਰੱਖ ਗੱਡੀ 'ਚ। ਆ ਸਰਵਣ ਮਾਰ ਲੋਕ ਦੀ ਬਾਪੂ ਨੂੰ। ਇਹ ਸਿਕੰਦਰ, ਬਾਪੂ ਦਾ ਹੱਥ ਫੜ।
ਚੱਲ ਆਓ ਆਓ।
ਸੜਕ ਕ੍ਰਾਸ ਕਰਨੀ ਹੈ ਹਨਾ, ਪਰ ਕਰਦਾ ਤਾਂ ਰੋਜ਼ ਰਹਿੰਦਾ ਹੀ ਹੋਊਗਾ ਸੜਕ ਕ੍ਰਾਸ, ਪਰ ਆਪਾਂ ਨੂੰ ਤਾਂ ਡਰ ਲੱਗਦਾ ਨਾ। ਵੇਖੋ ਚੋਲਾ ਪਾਇਆ ਬਾਪੂ ਨੇ ਤੇ ਹਾਲਾਤਾਂ ਦਾ ਮਾਰਿਆ ਲੱਗਦਾ ਬਾਪੂ। ਤਾਂ ਫੜ ਲਓ ਬਾਪੂ ਜੀ, ਆਪਾਂ ਪ੍ਰਸ਼ਾਦਾ ਛਕ ਕੇ ਆਉਂਦੇ ਆ।
ਆ, ਰਹਿਣ ਦੋ।
ਕੋਈ ਗੱਲ ਨੀ, ਮਾਰ ਲੈਂਦੇ ਨੁੱਕਰ, ਮਾਰ ਲਓ, ਮਾਰ ਲਓ ਬੁੱਕਲ।
ਨਹੀਂ ਨਹੀਂ, ਬੰਨ ਹੀ ਇਹ ਰੱਖੀ ਦੀ ਨਾਲ ਨਾਲ।
ਹਾਂ, ਮਾਰ ਲਓ ਬੁੱਕਲ। ਰੋਡ ਵਗਦਾ ਤੇ ਬੜਾ ਔਖਾ ਵਾ ਉਦਾਂ ਇਹਨਾਂ ਬਜ਼ੁਰਗਾਂ ਵਾਸਤੇ ਸਰਵਾਈਵ ਕਰਨਾ। ਵੇਖੋ ਵੀਰ ਕਿੰਨਾ ਗੰਦ ਵਾ ਜਿੱਥੇ ਰਹਿ ਰਿਹਾ ਬਾਪੂ। ਆ ਤੁਹਾਨੂੰ ਮੈਂ ਗੰਦ ਵਿਖਾਉਣਾ। ਲਾਗੇ ਗੰਦ ਦੇ ਵਿੱਚ ਝੌਂਪੜੀ ਪਾਈ ਆ ਬਜ਼ੁਰਗ ਨੇ। ਤੇ ਆਪਾਂ ਵੇਖੋ ਵੀ ਹਾਲਾਤ ਇੰਨੇ ਮਾੜੇ ਹਾਲਾਤ ਆ ਕਿ ਲਾਗੇ ਬੰਨੇ ਕੂੜਾ ਹੀ ਕੂੜਾ ਵਾ, ਕੂੜਾ ਹੀ ਕੂੜਾ ਬਾਪੂ ਦੇ ਲਾਗੇ ਬੰਨੇ। ਤੇ ਚਲੋ ਵਾਹਿਗੁਰੂ ਨੇ ਸੇਵਾ ਦਿੱਤੀ ਤੇ ਅੱਜ ਸੇਵਾ ਲੇਖੇ ਲਾਵੇ ਵਾਹਿਗੁਰੂ ਸਿਕੰਦਰ ਵੀਰ ਹੋਣਾਂ ਦੀ, ਗਿੰਦੂ ਵੀਰ ਹੋਣਾਂ ਦੀ, ਗੋਰੇ ਵੀਰ ਹੋਣਾਂ ਦੀ। ਚਲ ਆ ਜਾਓ ਬਾਪੂ ਜੀ, ਆ ਜਾਓ ਚੱਲੀਏ,
ਆਜੋ
ਚਲ ਆ ਜਾਓ। ਕਮਰ ਕਸਾ ਬੰਨ ਲੈਂਦੇ ਬਾਪੂ ਨੂੰ। ਹਾਂ ਹਾਂ, ਲੈ ਲਓ, ਲੈ ਲਓ, ਲੈ ਲਓ, ਆ ਜਾਓ। ਚਲੋ ਸਿਕੰਦਰ ਫੜ ਹੱਥ ਬਾਪੂ ਦਾ।
ਆਜੋ,
ਆ ਦੇ ਆ ਦੇ।
ਬਾਪੂ ਨਾਲ ਹੀ ਆ, ਬੈਗ ਨਾਲ ਹੀ ਆ ਤੁਹਾਡੇ।
ਚਲੋ ਕੋਈ
ਹਾਂ ਚਲੋ ਤੁਰੋ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆ ਵੀਰੇ ਆ ਅੰਮ੍ਰਿਤਸਰ ਜਿਹੜਾ ਉਹ ਅੰਮ੍ਰਿਤਸਰ ਦਾ, ਆ ਅੰਮ੍ਰਿਤਸਰ ਦਾ ਜਿਹੜਾ ਰੋਡ ਆ, ਆ ਜਿਹੜਾ ਅੱਗੇ ਜਲੰਧਰ ਦਾ ਰੋਡ ਵਾ ਤੇ ਟੋਲ ਪਲਾਜ਼ਾ ਨਾਲ ਹੀ ਟੋਲ ਪਲਾਜ਼ਾ ਵਾ ਜਿਹੜਾ ਅੰਮ੍ਰਿਤਸਰੋਂ ਨਿਕਲਦਾ ਸਾਰੀ ਜਲੰਧਰ ਰੋਡ ਤੇ ਟੋਲ ਪਲਾਜ਼ਾ ਵਾ। ਉੱਥੋਂ ਬਾਪੂ ਦੀ ਆ ਝੁੱਗੀ ਸੀਗੀ, ਉੱਥੋਂ ਲੈ ਕੇ ਹੁਣ ਬਾਪੂ ਨੂੰ ਹੁਣ ਆਪਾਂ ਆਸ਼ਰਮ ਦੇ ਵਿੱਚ ਲੈ ਕੇ ਚੱਲੇ ਆ। ਚਲੋ ਵਾਹਿਗੁਰੂ ਮਿਹਰ ਕਰੇ। ਸੜਕ ਬਹੁਤ ਜ਼ਿਆਦਾ ਵਗ ਰਹੀ ਆ। ਚਲੋ ਆ ਜਾਓ, ਆ ਜਾਓ।
ਉਹ ਝੋਲਾ ਲੈ ਕੇ ਮੈਂ ਝੋਲਾ।
ਝੋਲਾ ਵੇ ਬਾਪੂ, ਝੋਲਾ ਵੀ ਫੜ ਲਿਆ, ਫੜ ਲਿਆ ਝੋਲਾ, ਧਿਆਨ ਨਾਲ।
ਵਾਹਿਗੁਰੂ। ਬਿਠਾ ਬਾਪੂ ਨੂੰ। ਤੇ ਤੁਹਾਨੂੰ ਪਤਾ ਕਿ ਅੱਜ ਠੰਡ ਬਹੁਤ ਜ਼ਿਆਦੀ ਆ, ਤੇ ਚਲੋ ਸੇਵਾ ਲੇਖੇ ਲਾਵੇ ਵਾਹਿਗੁਰੂ। ਹੁਣ ਬਾਪੂ ਨੂੰ ਲੈ ਕੇ ਆਪਾਂ ਚੱਲੇ ਆ। ਰੱਖ ਦੇ ਸਮਾਨ ਬਾਪੂ ਜੀ, ਇੱਥੇ ਰੱਖ ਲਓ, ਰੱਖ ਲਓ ਸਮਾਨ। ਆ ਜਾਓ।
ਬਾਬਾ ਬੋਤਲਾਂ ਜੀ ਕੀ ਆ?
ਇਹ ਦਵਾਈ ਆ।
ਦਵਾਈ ਬਾਪੂ ਦੀ। ਚਲ ਆ ਜਾਓ ਬਾਪੂ ਜੀ। ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਵੀਰੇ ਜਿਹੜਾ ਸਾਹਮਣੇ ਤਰਨ ਤਾਰਨ ਨੂੰ ਜਾਂਦਾ ਜਿਹੜਾ ਪੁਲ ਵਾ, ਉੱਥੇ ਆ ਬਾਪੂ ਨੂੰ ਇਹ ਲੈ ਕੇ ਚੱਲੇ ਆ।